ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸੋ ਦੋਸਤੋ, Raj Sandhu farming YouTube channel ਦੇ ਵਿੱਚ ਆਪ ਸਭ ਦਾ ਸਵਾਗਤ ਆ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਚੈਨਲ ਨੂੰ ਵੀ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਵਾਲੇ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਇਦਾਂ ਦੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਸਕਣ ਸਭ ਤੋਂ ਪਹਿਲਾਂ। ਤੇ ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ। ਤੇ ਦੋਸਤੋ, ਇਦਾਂ ਦੀਆਂ ਨਵੀਆਂ ਨਵੀਆਂ ਵੀਡੀਓ ਆਪਣੇ ਚੈਨਲ ਦੇ ਉੱਪਰ ਆਉਂਦੀਆਂ ਰਹਿੰਦੀਆਂ ਨੇ। ਸੋ ਦੋਸਤੋ, ਅੱਜ ਇੱਕ ਅਹਿਮ ਵੀਡੀਓ ਜਿਹੜੀ ਆਪਾਂ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਏ ਹਾਂ। ਜਿੱਦਾਂ ਕਿ ਆਪਾਂ ਸਭ ਨੂੰ ਪਤਾ ਹੈਗਾ ਵੀ ਜਿਹੜੀ ਝੋਨੇ ਦੀ ਆ ਬਿਜਾਈ ਆ, ਉਹਦਾ ਟਾਈਮ ਜਿਹੜਾ ਦੋਸਤੋ ਨੇੜੇ ਆ ਰਿਹਾ ਤੇ 1 ਮਈ ਤੋਂ ਤਕਰੀਬਨ 5 ਮਈ, 10 ਮਈ, 8 ਮਈ ਤੱਕ ਦੋਸਤੋ ਜਿਹੜੀ ਪਨੀਰੀਆਂ ਝੋਨੇ ਦੀਆਂ ਬਿਜਾਈਆਂ ਹੋ ਜਾਣਗੀਆਂ। ਸੋ ਦੋਸਤੋ, ਜਿਹੜੀ ਪੰਜਾਬ ਸਰਕਾਰ ਦੇ ਕੁਝ ਫੈਸਲੇ ਜਿਹੜੇ ਅੱਜ ਸੁਣਾਏ ਗਏ ਨੇ, ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਨੇ ਅੱਜ ਜਿਹੜਾ ਫੈਸਲਾ ਦੋਸਤੋ ਕਿਸਾਨ ਵੀਰਾਂ ਦੀ ਝੋਲੀ ਦੇ ਵਿੱਚ ਪਾਇਆ ਹੈਗਾ, ਉਹ ਹੈਗਾ ਝੋਨੇ ਦੀ ਸਿੱਧੀ ਬਿਜਾਈ। ਝੋਨੇ ਦੀ ਸਿੱਧੀ ਬਿਜਾਈ ਕਰਨ ਨੂੰ ਜਿਹੜੀ ਤਰਜੀਹ ਦਿੱਤੀ ਗਈ ਆ, ਅਪੀਲ ਵੀ ਕੀਤੀ ਆ ਕਿਸਾਨ ਵੀਰਾਂ ਨੂੰ। ਉਹਨਾਂ ਕਿਹਾ ਕਿ ਜਿਹੜੀ ਝੋਨੇ ਕਰਕੇ ਸਾਡੇ ਪਾਣੀ ਦਾ ਪੱਧਰ ਆ ਬਹੁਤ ਜ਼ਿਆਦਾ ਥੱਲੇ ਚਲਾ ਗਿਆ, ਬਹੁਤ ਡੂੰਘਾ ਹੋ ਗਿਆ ਪਾਣੀ ਦਾ ਲੈਵਲ, ਅਤੇ ਕਈ ਜਿਹੜੇ ਏਰੀਆ ਦੇ ਰੈੱਡ ਜ਼ੋਨ ਦੇ ਵਿੱਚ ਵੀ ਕਈ ਜ਼ਿਲ੍ਹੇ ਆ ਗਏ ਨੇ। ਅਤੇ ਖੇਤੀ ਮਾਹਿਰਾਂ ਨੇ ਵੀ ਜਿਹੜੇ ਦੋ ਤਿੰਨ ਜਿਹੜੇ ਤਰੀਕੇ ਕੱਢੇ ਨੇ, ਜਿਵੇਂ ਆਪਾਂ ਸਭ ਨੂੰ ਪਤਾ ਹੈਗਾ DSR, direct ਜਿਹੜੀ ਸੀਡਡ ਰਾਈਸ ਟੈਕਨੀਕ ਹੈਗੀ ਆ, ਝੋਨੇ ਦੀ ਸਿੱਧੀ ਬਿਜਾਈ ਆ। ਕਿਸਾਨ ਵੀਰਾਂ ਨੇ ਪਿਛਲੇ ਕੁਝ ਸਾਲਾਂ ਤੋਂ ਜਿਹੜੀ ਸ਼ੁਰੂ ਵੀ ਕੀਤੀ ਸੀਗੀ, ਬਹੁਤੇ ਕਿਸਾਨ ਵੀਰ ਇਹ ਤਕਨੀਕ ਜਿਹੜੀ ਆ ਲਗਾਤਾਰ ਕੰਟੀਨਿਊਸ ਰੱਖਦੇ ਵੀ ਆ ਰਹੇ ਨੇ, ਲਗਾਤਾਰ ਝੋਨੇ ਦੀ ਸਿੱਧੀ ਬਿਜਾਈ ਕਰਦੇ ਵੀ ਆ ਰਹੇ ਨੇ ਹਰ ਸਾਲ ਅਤੇ ਝਾੜ ਵੀ ਜਿਹੜਾ ਚੰਗਾ ਲੈ ਰਹੇ ਨੇ। ਇਹਦੇ ਵਿੱਚ ਦੋਸਤੋ ਕੱਦੂ ਨਹੀਂ ਕਰਨਾ ਪੈਂਦਾ ਗਾ, ਸੁੱਕੇ ਵਾਹਣ ਵਿੱਚ ਬਿਜਾਈ ਕੀਤੀ ਜਾਂਦੀ ਆ। ਅੱਜ ਇਹਦੇ ਵਿੱਚ ਪਹਿਲਾਂ ਰੌਣੀ ਕੀਤੀ ਜਾਂਦੀ ਹੈ, ਫਿਰ ਬੱਤਰ ਆਉਣ 'ਤੇ ਵਾਹ ਕੇ ਸੁਹਾਗਾ ਮਾਰ ਕੇ ਬਾਅਦ ਵਿੱਚ ਸਿੱਧੀ ਬਿਜਾਈ ਕੀਤੀ ਜਾਂਦੀ ਹੈ। ਅਤੇ ਇਹ ਜਿਹੜੀ ਦੋਸਤੋ ਤੁਸੀਂ 20 ਮਈ ਤੋਂ ਜਿਹੜੀ ਸ਼ੁਰੂ ਕਰ ਸਕਦੇ ਹੋ ਸਿੱਧੀ ਬਿਜਾਈ। ਅਤੇ ਜਿਹੜੇ ਵੀਰ ਇਹ DSR ਬਿਜਾਈ ਕਰਦੇ ਨੇ ਪਹਿਲਾਂ, ਉਹ ਵੀ ਇਹ ਜ਼ਰੂਰ ਦੱਸ ਸਕਦੇ ਨੇ ਵੀ ਇਹ ਇਲਾਕੇ ਦੇ ਹਿਸਾਬ ਦੇ ਨਾਲ ਕਿੰਨਾ ਤੁਸੀਂ ਇਹ ਕਾਮਯਾਬ ਹੋਏ ਹੋ ਇਸ ਦੇ ਵਿੱਚ ਅਤੇ ਕਿੰਨਾ ਕੁ ਜਿਹੜਾ ਝਾੜ ਇਸ ਤੋਂ ਲੈ ਰਹੇ ਹੋ ਇਸ ਤਕਨੀਕ ਦੇ ਰਾਹੀਂ। ਅਤੇ ਅੱਜ ਭਗਵੰਤ ਮਾਨ ਨੇ ਜਿਹੜਾ ਦੋਸਤੋ ਵੱਡਾ ਫੈਸਲਾ ਇਹ ਸੁਣਾਇਆ ਹੈਗਾ, ਜਿਹੜੇ ਕਿਸਾਨ ਸਿੱਧੀ ਬਿਜਾਈ ਕਰਨਗੇ ਉਹਨਾਂ ਨੂੰ 1500 ਰੁਪਈਆ ਪ੍ਰਤੀ ਏਕੜ ਮਿਲੇਗਾ ਦੋਸਤੋ, ਵਿੱਤੀ ਸਹਾਇਤਾ ਮਿਲੇਗੀ। ਇੱਕ ਕਿੱਲਾ ਪ੍ਰਤੀ 1500 ਰੁਪਈਆ ਦੋਸਤੋ ਵਿੱਤੀ ਸਹਾਇਤਾ ਮਿਲੇਗੀ, ਦਿੱਤੀ ਜਾਵੇਗੀ ਭਗਵੰਤ ਮਾਨ ਗੌਰਮੈਂਟ ਸਰਕਾਰ ਵੱਲੋਂ, ਜਿਹੜੇ ਸਿੱਧੀ ਬਿਜਾਈ ਕਰਦੇ ਨੇ। ਅਤੇ ਇੱਕ ਦੋਸਤੋ ਸਿੱਧੇ ਜਿਹੇ ਲਫ਼ਜ਼ਾਂ ਦੇ ਵਿੱਚ ਆਪਾਂ ਕਹੀਏ ਤਾਂ ਪਾਣੀ ਦੀ ਵਧੇਰੇ ਖਪਤ ਆ ਜਿਹੜੀ ਉਹ ਵੀ ਕਿਤੇ ਨਾ ਕਿਤੇ ਘਟੇਗੀ, ਕਿਉਂਕਿ ਪਾਣੀ ਵੀ ਹੈ ਜਿਹੜਾ ਬਿਲਕੁਲ ਆਪਾਂ ਬੱਤਰ ਆਉਣ ਤੋਂ ਹੀ ਇਸ ਨੂੰ ਜਿਹੜਾ ਪਾਣੀ ਲਗਾਉਂਦੇ ਹਾਂ। ਅਤੇ ਜਿਹੜੇ ਵੀਰ ਤਕਰੀਬਨ ਪਿਛਲੇ ਕੁਝ ਸਮਿਆਂ ਤੋਂ ਜਾਂ ਕੁਝ ਪਿੱਛੇ 1, 2, 3 ਸਾਲਾਂ ਤੋਂ ਬਿਜਾਈ ਸਟਾਰਟ ਜਿਨ੍ਹਾਂ ਨੇ ਕੀਤੀ ਵੀ ਆ, ਉਹ ਵੀ ਜ਼ਰੂਰ ਦੱਸਿਓ ਵੀ ਤੁਹਾਡੇ ਏਰੀਆ ਦੇ ਵਿੱਚ ਕਿੰਨੀ ਕੁ ਕਾਮਯਾਬ ਹੋਈ ਆ, ਅਤੇ ਜੇਕਰ ਕਾਮਯਾਬ ਹੋਈ ਹੈ ਤਾਂ ਕਿੰਨਾ ਕੁ ਝਾੜ ਤੁਸੀਂ ਸਿੱਧੀ ਬਿਜਾਈ ਰਾਹੀਂ ਜਿਹੜਾ ਦੋਸਤੋ DSR ਰਾਹੀਂ ਜਿਹੜੀ ਟੈਕਨੀਕ ਰਾਹੀਂ ਕਿੰਨਾ ਕੁ ਵਧੀਆ ਝਾੜ ਤੁਸੀਂ ਲਿਆ ਹੈਗਾ। ਅਤੇ ਭਗਵੰਤ ਮਾਨ ਦਾ ਜਿਹੜਾ ਫੈਸਲਾ ਹੈਗਾ ਮੁੱਖ ਮੰਤਰੀ ਸਾਹਿਬ ਦਾ, ਤੁਹਾਨੂੰ ਕਿੱਦਾਂ ਦਾ ਲੱਗਾ? 1500 ਰੁਪਈਆ ਜਿਹੜਾ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਵਿੱਤੀ ਸਹਾਇਤਾ ਹੈਗੀ ਆ। ਇਹਦੇ ਵਿੱਚ ਦੋਸਤੋ ਕਿਹੜੀ ਲੇਬਰ ਦੀ ਘਾਟ ਵੀ ਘਟੂਗੀ। ਪਰ ਮੈਂ ਇੱਥੇ ਇਹ ਨਹੀਂ ਕਹਿੰਦਾ ਵੀ ਹਰ ਇੱਕ ਨੇ ਦੋਸਤੋ ਰੋਜੀ ਰੋਟੀ ਕਮਾਉਣੀ ਹੈਗੀ ਆ, ਕਿਉਂਕਿ ਮਜ਼ਦੂਰ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਇਹ ਤਾਂ ਹੀ ਹੈ ਦੋਸਤੋ ਜੇਕਰ ਮਜ਼ਦੂਰਾਂ ਨੂੰ ਵੀ ਆਪਾਂ ਆਪਦੇ ਭਾਈ ਸਮਝ ਕੇ ਦੋਸਤੋ ਨਾਲ ਆਪਾਂ ਉਹਨਾਂ ਦਾ ਵੀ ਕਿਤੇ ਨਾ ਕਿਤੇ ਸੋਚਦੇ ਹਾਂ। ਅਤੇ ਕਿਤੇ ਨਾ ਕਿਤੇ ਦੋਸਤੋ ਤੁਸੀਂ ਜਿਹੜੀ ਸਿੱਧੀ ਬਿਜਾਈ ਵੀ ਕਰੋ, ਡਾਇਰੈਕਟ ਜਿਹੜੀ ਬਿਜਾਈ ਵੀ ਕਰੋ ਮਸ਼ੀਨ ਦੇ ਰਾਹੀਂ, ਅਤੇ ਕਿਤੇ ਨਾ ਕਿਤੇ ਤੁਸੀਂ ਲੇਬਰ ਤੋਂ ਵੀ ਲਗਵਾਓ, ਕਿਉਂਕਿ ਇੱਕ ਤਾਂ ਦੋਸਤੋ ਉਹਨਾਂ ਦਾ ਘਰ ਬਾਰ ਚੁੱਲ੍ਹੇ ਵੀ ਬਿਲਕੁਲ ਆਪਸ ਵਿੱਚ ਰਲ ਮਿਲ ਕੇ ਚੱਲਣੇ ਹੁੰਦੇ ਆ। ਅਤੇ ਬਾਕੀ ਤੁਸੀਂ ਆਪਦੇ ਹਿਸਾਬ ਦੇ ਨਾਲ, ਆਪਣੇ ਜ਼ਮੀਨ ਦੇ ਹਿਸਾਬ ਨਾਲ ਅੱਧੀ ਬਿਜਾਈ ਤੁਸੀਂ DSR ਦੇ ਰਾਹੀਂ ਕਰ ਲਓ, ਸਿੱਧੀ ਬਿਜਾਈ ਕਰ ਲਓ, ਅੱਧੀ ਤੁਸੀਂ ਲੇਬਰ ਤੋਂ ਕਰਵਾ ਲਓ, ਬਾਕੀ ਜਿੱਦਾਂ ਵੀ ਤੁਹਾਨੂੰ ਸਹੀ ਲੱਗੇ। ਪਰ ਭਗਵੰਤ ਮਾਨ ਦਾ ਜਿਹੜਾ ਅੱਜ ਦਾ ਫੈਸਲਾ ਦੋਸਤੋ ਉਹ ਤੁਹਾਨੂੰ ਕਿੱਦਾਂ ਦਾ ਲੱਗਾ? 1500 ਰੁਪਈਆ ਦੋਸਤੋ ਪ੍ਰਤੀ ਏਕੜ ਦੀ ਜਿਹੜੀ ਵਿੱਤੀ ਸਹਾਇਤਾ ਦਿੱਤੀ ਜਾਵੇਗੀ ਉਹਨਾਂ ਕਿਸਾਨ ਵੀਰਾਂ ਨੂੰ ਜਿਹੜੇ ਸਿੱਧੀ ਬਿਜਾਈ ਕਰਨਗੇ। ਸੋ ਇੱਕ ਅਪਡੇਟ ਸੀਗੀ, ਤੁਹਾਡੇ ਨਾਲ ਸ਼ੇਅਰ ਕਰਨੀ ਸੀਗੀ। ਚੰਗੀ ਲੱਗੇ ਅਪਡੇਟ ਤੇ ਹੋਰਾਂ ਵੀਰਾਂ ਤੱਕ ਜਿਹੜੀ ਤੁਸੀਂ ਵੀ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਵੀ ਕਿੱਦਾਂ ਦਾ ਫੈਸਲਾ ਭਗਵੰਤ ਮਾਨ ਦਾ ਅੱਜ ਰਿਹਾ ਹੈਗਾ। ਅਤੇ ਚੰਗਾ ਲੱਗੇ ਫੈਸਲਾ ਦੋਸਤੋ, ਚੰਗਾ ਲੱਗੇ ਇਸ ਸਿਸਟਮ 'ਤੇ ਤੁਸੀਂ ਇਸ ਨੂੰ ਅਪਣਾ ਵੀ ਸਕਦੇ ਹੋ, ਅਤੇ ਬਾਕੀ ਅੱਧੀ ਅੱਧੀ ਵੀ ਕਰ ਸਕਦੇ ਹੋ, ਅੱਧੀ ਤੁਸੀਂ ਡਾਇਰੈਕਟ ਬਿਜਾਈ ਕਰ ਸਕਦੇ ਹੋ, ਅੱਧੀ ਤੁਸੀਂ ਮਤਲਬ ਕਿ ਲੇਬਰ ਤੋਂ ਵੀ ਲਗਵਾ ਸਕਦੇ ਹੋ, ਤਾਂ ਜੋ ਦੋਸਤੋ ਹਰ ਇੱਕ ਮਜ਼ਦੂਰ ਦਾ, ਹਰ ਇੱਕ ਕਿਸਾਨ ਵੀਰ ਦਾ ਤਾਲਮੇਲ ਵੀ ਵਧੀਆ ਚੰਗਾ ਬਣਿਆ ਰਹੇ। ਅਤੇ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।